ਜਿਹੜਾ ਪਿਛਲੇ ਦਿਨਾਂ 'ਚ ਮੇਰਾ ਸੈਂਪਲ ਭਰੋਇਆ ਪਨੀਰ ਦਾ ਬਹੁਤ ਚੰਗਾ ਸਰਕਾਰ ਨੇ ਕੰਮ ਕੀਤਾ ਜਿਹੜਾ ਇਹਦੇ 'ਚ ਧਿਆਨ ਦੇਣਾ ਸ਼ੁਰੂ ਕੀਤਾ ਸਰਕਾਰ ਨੇ ਪਨੀਰ ਦੇ ਸੈਂਪਲ ਭਰਨ ਵਾਸਤੇ ਮੈਂ ਬਹੁਤ ਕੁਝ ਵੀ ਆ ਤੇ ਮੈਂ ਥੋੜਾ ਨਾਰਾਜ਼ ਵੀ ਆ ਤੇ ਚਲੋ ਤੁਸੀਂ ਆਏ ਤੁਹਾਨੂੰ ਦੱਸਦੇ ਆਪਾਂ ਸਾਰਾ ਅੱਜ ਸਭ ਜਿਹੜਾ ਮੇਰਾ ਸੈਂਪਲ ਭਰਨਾ ਸ਼ੁਰੂ ਕੀਤਾ ਉਹਨਾਂ ਨੇ ਮੈਨੂੰ ਜ਼ਰੂਰੀ ਨਹੀਂ ਸਮਝਿਆ ਵੀ ਉੱਥੇ ਮਾਲਕ ਨੂੰ ਬੁਲਾਈਏ ਮੇਰੇ ਤੋਂ 30 ਕਿਲੋਮੀਟਰ ਸਾਰਾ ਇੱਥੋਂ 20 ਕਿਲੋਮੀਟਰ ਦੇ ਕਰੀਬ ਸੀਗੇ ਮੇਰਾ ਪਲਾਂਟ ਉੱਥੋਂ ਮੈਨੂੰ ਫੋਨ ਕਰਦੇ ਉੱਥੇ ਸੱਦ ਲੈਂਦੇ ਤੇ ਮੈਂ ਉਹਨਾਂ ਨੂੰ ਦੱਸ ਦਿੰਦਾ ਕਿਹੜੇ ਪੈਰਾਮੀਟਰ ਦੇ ਨਾਲ ਆਪਾਂ ਕਿਹੜੇ ਤਰੀਕੇ ਨਾਲ ਪਨੀਰ ਨੂੰ ਤਿਆਰ ਕਰਨੇ ਆ ਹਾਂਜੀ ਉਹਨਾਂ ਦੀ ਗੱਲ ਸਹੀ ਆ ਜੀ ਉਹ ਦੁੱਧ 60 ਰੁਪਏ ਖਰੀਦਦੇ ਆ 50 ਰੁਪਏ ਦੁੱਧ ਦਾ ਰੇਟ ਆ ਦੇਖੋ ਘਰਾਂ 'ਚ ਤੇ ਇਹੀ ਰੇਟ ਵੇਚਦਾ ਦੁੱਧ ਭੋਲੇ ਭਾਲੇ ਲੋਕੀ ਨੇ ਉਹਨਾਂ ਨੂੰ 60 ਦੇ ਵੀ ਮਿਲਦਾ 70 ਵੀ ਮਿਲਦਾ 60 ਵੀ ਕਿਉਂਕਿ ਹਰ ਘਰ ਦੇ ਵਿੱਚ ਮਸ਼ੀਨ ਨਹੀਂ ਹੈਗੀ ਦੁੱਧ ਚੈੱਕ ਕਰਨ ਵਾਲੀ ਸਰ ਜਦੋਂ ਅਸੀਂ ਦੁੱਧ ਖਰੀਦਨੇ ਆ ਆਪਾਂ ਦੁੱਧ ਨੂੰ ਚੈੱਕ ਕਰਕੇ ਫੇਰ ਖਰੀਦਨੇ ਆ ਦੁੱਧ ਦੀ 2 ਫੈਂਟ ਵੀ ਆਂਦੀ ਆ ਦੁੱਧ ਦੀ 3.0 ਫੈਂਟ ਵੀ ਹੁੰਦੀ ਆ ਸਾਢੇ 3 ਵੀ 10 ਫੈਂਟ ਤੱਕ ਦੁੱਧ ਜਿਹੜੀ ਆ ਦੁੱਧ ਦੀ ਖਰੀਦ ਆਪਾਂ ਕਰਦੇ ਆ ਰਹੀ ਗੱਲ ਜਿਹੜਾ 60 ਕਿਲੋ ਦੁੱਧ ਵਾ ਉਹ 50 ਕਿਲੋ ਦੁੱਧ ਵਾ ਉਹ ਵਕਤ ਹੀ ਸਰਕਾਰਾਂ ਜਿਹਦੇ ਇਹੀ ਰੇਟ ਵਿਗਦਾ ਹੈ ਪਰ ਜਿਹੜੇ ਡੇਰੀ ਪਲਾਂਟ ਵਾਲੇ ਨੇ ਦੁੱਧ ਖਰੀਦਣਾ ਚਾਹੇ ਕਿ ਅਮੂਲ ਨੇ ਖਰੀਦਣਾ ਚਾਹੇ ਵੇਰਕੇ ਨੇ ਖਰੀਦਣਾ ਉਹਨਾਂ ਨੇ ਦੁੱਧ ਦੀ ਕੀਮਤ ਫੈਂਡ ਦੇਖ ਕੇ ਫਿਰ ਹੀ ਦੇਣੀ ਆ ਦੁੱਧ ਵਿੱਚ ਦੋ ਚੀਜ਼ਾਂ ਹੁੰਦੀਆਂ ਸਰ ਜੀ ਇੱਕ ਹੁੰਦਾ ਇਹਦੇ ਵਿੱਚ ਪਟੀਨ ਇੱਕ ਹੁੰਦਾ ਕਿਓ ਹੁਣ ਜਿਹੜਾ 70 ਫੈਂਡ ਦਾ ਦੁੱਧ ਹੈ ਉਹਦਾ ਤਾਂ ਸਰ ਪਨੀਰ ਬਣਾਣਾ ਨਹੀਂ ਕਿਸੇ ਨੇ ਉਹਦੇ ਵਿੱਚੋਂ ਆਪਾਂ ਕਰੀਮ ਕੱਢਣੀ ਆ ਫਿਰ ਆਪਣਾ ਕਿਓ ਬਣਾ ਉਹਦੇ ਵਿੱਚੋਂ ਕਰੀਮ ਸਾਰੀ ਕੱਢਣੀ ਆ ਜਾਂ ਇਹ ਕੱਢਣੀ ਆ ਅੱਧੀ ਉਹ ਪੈਰਾਮੀਟਰ ਦੇ ਹਿਸਾਬ ਨਾਲ ਜੋ ਆਪਾਂ ਪਨੀਰ ਦੀ ਪੈਰਾਮੀਟਰ ਰੱਖਣੀ ਆ ਅਸੀਂ ਉਹ ਤਰੀਕੇ ਨਾਲ ਆਪਾਂ ਪਨੀਰ ਬਣਾਨੇ ਆ ਪਨੀਰ ਬੰਦਾ ਸਰ ਜੀ ਦੋ ਤਰ੍ਹਾਂ ਦਾ ਉਹ ਮੈਂ ਤੁਹਾਨੂੰ ਜਾਗਰੂਕ ਕਰਨਾ ਕਿੱਦਾਂ ਬੰਦਾ ਜਿਹੜਾ ਦੁੱਧ 7 ਫੈਂਡ ਦਾ ਜਾਂ 8 ਫੈਂਡ ਦਾ ਵਾ ਸਰ ਉਹਦੀ ਕਰੀਮ ਕੱਢ ਕੇ ਉਹਦੀ 3 ਫੈਂਡ ਜਾਂ ਉਹਦੀ 2.5 ਫੈਂਡ ਦਾ ਦੁੱਧ ਕਰਕੇ 1000 ਕਿਲੋ ਜਾਂ ਜਿੰਨਾ ਵੀ ਦੁੱਧ ਆਂਦਾ ਪਲਾਂਟ ਦੇ ਵਿੱਚ ਜਿੱਦਾਂ ਜਿੱਦਾਂ ਕਿਸੇ ਦੀ ਸੇਲ ਪਨੀਰ ਦੀ ਜਾਂ ਦਹੀਂ ਦੀ ਜਾਂ ਕਿੱਦਾਂ ਦੀ ਸੇਲ ਆ ਉਹ ਤਰੀਕੇ ਨਾਲ ਆਪਾਂ ਦੁੱਧ ਮਤਲਬ ਕਿ ਪੈਰਾਮੀਟਰ ਬਣਾ ਕੇ ਉਹਨੂੰ ਫੈਨ ਲਗਾ ਕੇ ਉਹਦੀ ਗ੍ਰੈਵਿਟੀ ਚੈੱਕ ਕਰਕੇ ਉਹਦਾ ਫਿਰ ਆਪਾਂ ਪੈਸਚਰਾਇਜ਼ਰ ਦੇ ਨਾਲ ਦੁੱਧ ਨੂੰ ਗਰਮ ਕਰਨੇ ਆ ਉਹਦੇ ਵਿੱਚ ਜਿਹੜੇ ਬੈਕਟੀਰੀਆ ਸਾਰ ਹੁੰਦੇ ਆ ਉਹ ਖਤਮ ਹੋ ਜਾਂਦੇ ਆ ਪਨੀਰ ਦੇ ਜਿਹੜੇ ਬੈਕਟੀਰੀਆ ਨੇ ਉਹ ਸਾਰੇ ਖਤਮ ਹੋ ਜਾਂਦੇ ਆ ਦੁੱਧ ਦੇ ਤੇ ਉਹ ਆਪਾਂ ਫਿਰ ਉਹਦਾ ਪਨੀਰ ਤਿਆਰ ਕਰਨੇ ਆ ਇੱਕ ਪਨੀਰ ਬੰਦਾ 2.5 ਫੈਂਡ ਦਾ ਇੱਕ ਬੰਦਾ 5 ਫੈਂਡ ਦਾ ਤੁਸੀਂ ਕਿਹੜਾ ਬਣਾਉਦੇ ਨਹੀਂ ਸਰ ਦੋਨੋਂ ਸਾਨੂੰ ਬਣਾਣੇ ਪੈਂਦੇ ਨੇ ਦੇ ਰੂਪ ਲਾਇਆ ਵੀ ਨਕਲੀ ਪਨੀਰ ਆ ਤੁਹਾਨੂੰ ਕੀ ਹੋਸ਼ ਹੈ ਸਰ ਮੇਰੇ ਤੇ ਜਿੰਨਾ ਚੱਕਰ ਰਿਪੋਰਟ ਨਹੀਂ ਆਂਦੀ ਉਹਨਾਂ ਚਿੱਤੇ ਮੈਨੂੰ ਨਕਲੀ ਕਹਿੰਦਾ ਇਹਨਾਂ ਨੂੰ ਹੱਕਦਾਰ ਨਹੀਂ ਬੰਦਾ ਪਹਿਲ ਉਹਦੀ ਰਿਪੋਰਟ ਦੇਖ ਲੈਣ ਤੇ ਫਿਰ ਉਹਨੂੰ ਮੇਰੇ ਤੇ ਕੋਈ ਇਨਜਾਮ ਜੇ ਕੋਈ ਕਾਰਵਾਈ ਬੰਦੀ ਮੇਰੇ ਤੇ ਕਰ ਨਹੀਂ ਦਿੰਦਾ ਜੀ ਤੁਹਾਡਾ ਤੁਹਾਨੂੰ ਮੈਂ ਤੁਹਾਨੂੰ ਵੀ ਸਹੀ ਸੀ ਜਿਹੜੇ ਬਰਫ ਚੁੜੀ ਕਰਦੀ ਉਹਨਾਂ ਗੱਲ ਕਹੀ ਮੈਂ ਸਰ ਦੇਖੋ ਮੈਂ ਬਰਫ ਬਾਹਰੋਂ ਤੇ ਖਰੀਦਦਾ ਨਹੀਂ ਜਿਹੜਾ ਮੇਰਾ ਜਦੋਂ ਮੈਨੂੰ ਫੂਡ ਸੇਫਟੀ ਆਲਾ ਮੈਨੂੰ ਸਰਟੀਫਿਕੇਟ ਦਿੱਤਾ ਮੈਂ ਸਰ ਉਹਦੀ ਪਹਿਲਾਂ ਪਾਣੀ ਦੀ ਟੈਸਟਿੰਗ ਰਾਈ ਆਪਣੇ પ્લાન્ટ ਦੀ ਹੇ ਸਰ ਜੇ ਤੁਮ ਮੈਂ ਬਰਫ਼ ਜਮਾਨਾ ਵਾਂ ਮੈਂ ਪੈਚਰਾਇਜ਼ਡ ਪਾਣੀ ਨੂੰ ਕਰ ਲੈਣਾ ਪੈਚਰਾਇਜ਼ ਕਰਕੇ ਮੈਂ ਉਹਦੀ ਬਰਫ਼ ਜਮਾਨਾ ਤੇ ਫਿਰ ਮੈਂ ਪਨੀਰ ਨੂੰ ਲਾਣਾ ਆਪਾਂ ਢਾਈ ਤੇਨ ਫੈਨ ਦਾ ਦੁੱਧ ਜਿਹੜਾ ਖਰੀਦਨੇ ਆ ਨਾ ਅਸੀਂ ਉਹਦਾ ਉਹਦਾ ਵੀ ਪਨੀਰ ਬਣਾਉਨੇ ਸਰ ਉਹ ਚ ਕੋਈ ਪਾਪ ਨਹੀਂ ਹੈਗਾ ਜੇ ਉਹਦਾ ਕੋਈ ਪਾਪ ਆ ਤਾਂ ਅਸੀਂ ਬਾਰ-ਬਾਰ ਕਰਾਂਗੇ ਢਾਈ ਫੈਨ ਦਾ ਜੇ ਇਹ ਮੇਰੇ ਪਨੀਰ ਦੇ ਵਿੱਚੋਂ ਸਰ ਸੈਂਪਲ ਜਿਹੜਾ ਭਰਿਆ ਵਾ ਜੇ ਇਹ ਮੇਰੇ ਪਨੀਰ ਦੇ ਵਿੱਚੋਂ ਕੋਈ ਰਿਫਾਈਨ ਕੋਈ ਪੋਮਾਈ ਕੋਈ ਇਦਾਂ ਦੀ ਗਲਤ ਚੀਜ਼ ਨਿਕਲਦੀ ਆ ਮੈਨੂੰ ਚੌਂਕ 'ਚ ਖੜਾ ਕੇ ਸਰ ਗੋਲੀ ਮਾਰ ਦਿਓ ਮੈਨੂੰ ਕਬੂਲ ਆ ਮੈਂ ਆਪਣੇ ਬਿਆਨ ਆਪ ਦੇ ਰਿਹਾ ਇਹ ਨਾਂ ਆ ਤੁਹਾਡਾ ਮੇਰਾ ਓਂਕਾਰ ਛੱਲੂ ਓਂਕਾਰ ਸ਼ਰਮਾ ਜੀ ਮੱਲੋ ਵਾਲ ਕਿੱਥੇ ਹੈਗਾ ਇਹ ਲੋਕੇਸ਼ਨ ਡੇਰੀ ਆ ਕੀ ਆਹੇ ਜਿੱਥੇ ਬਣਾਟੀ ਹੈ ਪਲਾਂਟ ਹੈ ਅੱਛਾ ਕੀ ਨਾਂ ਹੈ ਪਲਾਂਟ ਦਾ ਮੰਦੁਰ ਮੰਦੁਰਗਾ ਮੰਦੁਰਗਾ ਕਿੱਥੇ ਮੱਲੋਈ ਲੈਂਡ ਕੋਈ ਹੋਣਾ ਇੰਪੋਰਟੈਂਟ ਚੌਂਕ ਕੋਈ ਕਿੱਥੇ ਨੇਰ ਪੰਡੋਰੀ ਨੇਰ ਪੰਡੋਰੀ ਪੰਡੋਰੀ ਮੰਨਤਾਲੀ ਪੰਡੋਰੀ ਹੁਣ ਪੂਰਾ ਐਡਰੈਸ ਬੋਲੋ ਜਿੱਥੇ ਇਹ ਜਿੱਥੇ ਬਣਦਾ ਪਨੀਰ ਫਿਰ ਥੋੜਾ ਜਿਹਾ ਸਾਨੂੰ ਮੰਲੋ ਵਾਲੀ ਆ ਜੀ ਮਾਂ ਦੁਰਗਾ ਦੇ ਇਹ ਹੈ ਕਿਥੇ ਕੰਮ ਲਵਾਂ ਨੇਰ ਪੰਡੋਰੀ ਮੰਨਤਾਲੀ ਮੱਤਾਂ ਦੇ ਪੰਡੋਰੀ ਇਹ ਮਾਲਕ ਕੌਣ ਜਿਹੜਾ ਇਹ ਪਲਾਂਟ ਦਾ ਮਾਲਕ ਕੌਣ ਦੀਪਕ ਕੁਮਾਰ ਦੀਪਕ ਕੁਮਾਰ ਜੀ ਅੱਛਾ ਕਿੰਨਾ ਕਿੰਨੀਆਂ ਗੱਡੀਆਂ ਕੱਢਦੇ ਆ ਰੋਜ਼ ਬੱਸ ਇਹੋ ਜਿਹੀ ਕੋਈ ਗੱਡੀ ਕੱਢਦੇ ਕਿੱਥੇ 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 ਪਨੀਰ ਦੇਣਾ ਹੈ ਹਾਂਜੀ ਕਿੱਥੇ ਕਿੱਥੇ ਦੇਣਾ ਜਾ ਕੇ ਇਹ ਸਾਰੇ ਇੱਕ ਤੇ ਹਰਿਆਣਾ ਭੁੰਗੇ ਹਰਿਆਣੇ ਭੁੰਗੇ ਹੀ ਦੇਣਾ ਅੱਗੇ ਨਹੀਂ ਜਾਣਾ ਕਿਤੇ ਜਲੰਧਰ ਦੇਣਾ ਜਲੰਧਰ ਦੇਣਾ ਅੱਛਾ ਕਿੰਨੇ ਰੇਟ ਤੇ ਪਨੀਰ ਵੇਚਣਾ ਹੈ ਕਿੰਨੇ ਰੇਟ ਤੇ ਦੇਣਾ ਅਸਲ ਸਹੀ ਦੱਸਣਾ ਮੈਨੂੰ 250 ਰੁਪਏ ਅੱਛਾ ਚਲੋ 250 ਰੁਪਏ ਪਨੀਰ ਦੇ ਸੈਂਪਲ ਲਓ ਪਨੀਰ ਚੱਕੀ ਆਖੀ ਜੀ ਇਹਨੇ ਇਕੱਲਾ ਕੰਡਾ ਦੱਸ ਕੰਡਾ ਆ ਹਾਂ ਇਹ ਆ ਇਹਨੂੰ ਜਰਾ ਉੱਪਰ ਚੱਲ ਜਾ ਸੋਲ ਦੇ ਸਾਰੇ ਡਰਨ ਉੱਛੇ ਨਹੀਂ ਉਹ ਸਾਈਸੋਰ ਤੇ ਪਨੀਰ ਨਹੀਂ ਦੇਣਾ ਤੁਹਾਡਾ 250 ਨਹੀਂ ਲੈ ਸਕਦੇ ਕੋਈ ਗੱਲ ਨਹੀਂ ਹੂੰ ਉਹ ਲੈ ਲਿਆ ਜੀ ਪਨੀਰ ਤੇ ਦੋ ਲਾ ਲਾ ਖਾਲ ਸੋਨੇ ਜਿਹੜਾ ਉੱਪਰ ਹੋ ਜਾਂਦੀ ਤੇ ਦੇਖਿਓ ਸਾਡੇ ਕਿੰਨੇ ਲਾ ਲਾ ਕਿੰਨਾ ਇੱਕ ਇੱਕ ਚ ਕਿੰਨੇ ਕਿੰਨੀਆਂ ਰੱਖੀਆਂ 10-10 ਇੱਕ-ਇੱਕ ਚ 10-10 5-5 ਕਿਲੋ ਦੀ ਇੱਕ ਸ਼ਰਮਾ ਜੀ ਲੱਗਦਾ 5 ਕਿਲੋ ਸਾਢੇ 5 5 ਸਾਢੇ 5 ਹਨ ਇਹ 10-10 ਇੱਕ ਚ ਹੈ ਆ 5-5 ਕਿਲੋ ਵਾਲੇ ਸਰ ਕਿਹੜੇ ਇਹ ਪੈਕੇਜਾਂ ਚਲੋ ਇਹ ਇਹ ਸਾਰਿਆਂ ਚ 10-10 ਕਿਲੋ ਤਾਂ ਹੋਊਗਾ ਹੀ ਸ਼ਰਮਾ ਜੀ ਸਾਰਿਆਂ ਚ 10-10 ਕਿਲੋ ਪੈਕੇਜ ਆ ਸਹੀ ਹੋ ਗਈ ਇਹ ਬਰਫ਼ ਕਿੱਥੋਂ ਲਈ ਆ ਹਾਂਜੀ ਆਪਾਂ ਕਾਰਖਾਨਾ ਵੀ ਇਹ ਬਰਫ਼ ਦਾ ਹਾਂਜੀ ਉਦੋਂ ਤੁਹਾਨੂੰ ਪਤਾ ਵੀ ਇਹ ਬਰਫ਼ ਜਿਹੜੀ ਆ ਇਹ ਆਪਾਂ ਉਹ ਪੈਕੇਟ ਤਾਂ ਰੱਖ ਸਕਦੇ ਆ ਵੀ ਉਹਦੇ ਵਿੱਚ ਨਹੀਂ ਜਾਊਗੀ ਬਰਫ਼ ਕਿਉਂਕਿ ਬਰਫ਼ ਖਾਣ ਵਾਲੀ ਨਹੀਂ ਹੁੰਦੀ ਹਾਂਜੀ ਖਾਣ ਵਾਲੀ ਹੁੰਦੀ ਆ ਹਾਂਜੀ ਖਾਣ ਵਾਲੀ ਹੁੰਦੀ ਬਰਫ਼ ਸਿੱਧੀ ਪਾ ਸਕਦੇ ਹੋ ਤੁਹਾਡੇ ਜਿਹੜੇ ਇਹ ਹਾਈਜਨ ਅਨ ਹਾਈਜਨਿਕ ਹਾਲਾਤਾਂ ਚ ਬਰਫ਼ ਬਣਾਉਂਦੇ ਆ ਅੱਛਾ ਲੋਸ ਸੈਂਪਲ ਹਾਂਜੀ ਹਾਂਜੀ ਲਖਣੀ ਐਦਾਂ ਕਰੋ ਜਿਹੜਾ ਜਿਹੜਾ ਮੈਂ ਕੱਢਦਾ ਇਹ ਚੋਂ ਲੋਸਨ ਹਾਂਜੀ ਆਨੂੰ ਛੱਡ ਠੀਕ ਹੈ ਤੇ ਅਸਾਂ ਦੇ ਆ ਚਾਰ ਕੰਟਰ ਪਨੀਰ ਤਾਂ ਐਨਰਜੀ ਹੈਗਾ ਚਾਰ ਤੋਂ ਉੱਪਰ ਹੀ ਆ ਬਾਕੀ ਜਿਹੜਾ ਪੈਕਟ ਆ ਉਹ ਲੱਗ ਜਾ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ